ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਸ ਵਿੱਚ ਇੱਕ ਆਪਾਂ ਤੁਹਾਨੂੰ HF ਵੈੜ ਦਿਖਾਉਣ ਜਾ ਰਹੇ ਹਾਂ। HF ਵੈੜ ਦੀ ਦੋਸਤੋ ਕੀ ਡਿਟੇਲ ਹੈਗੀ ਆ, ਓਨਰ ਜਿਹੜੇ ਵੀਰ ਦੀਪਕ ਸਿੰਘ ਜੀ ਹਨ, ਉਹਨਾਂ ਤੋਂ ਜਿਹੜੀ ਆਪਾਂ ਡਿਟੇਲ ਪੂਰੀ ਪੁੱਛ ਕੇ ਜਿਹੜੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਤੱਕ ਸ਼ੇਅਰ ਕਰਦੇ ਹਾਂ। ਦੋਸਤੋ, ਏਰੀਆ ਜਿਹੜਾ ਪੈ ਜਾਂਦਾ ਜੀ ਪਿੰਡ dyaal ਰਾਜਪੂਤਾਂ ਪੈ ਜਾਂਦਾ ਜੀ। patti ਤੋਂ ਤਕਰੀਬਨ 7-8 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਇਹ ਪਿੰਡ ਆ ਤੇ ਜ਼ਿਲ੍ਹਾ ਤੇ ਤਹਿਸੀਲ ਜਿਹੜਾ ਇਸ ਨੂੰ tarantarn ਪੈਂਦਾ ਜੀ। patti ਤੋਂ ਬਾਹਮਣੀ ਵਾਲਾ ਪਿੰਡ, ਬਾਹਮਣੀਵਾਲ ਤੋਂ ਉੱਬੋਂ ਕੇ ਤੋਂ ਦੋਸਤੋ ਤੁਸੀਂ ਸਿੱਧਾ ਜਿਹੜਾ ਡਾਇਰੈਕਟ ਪਿੰਡ dyaal ਰਾਜਪੂਤਾਂ ਆ ਸਕਦੇ ਹੋ। ਕੰਟੈਕਟ ਨੰਬਰ ਜਿਹੜੇ ਵੀਰ ਹੋਣਾ ਤੇ ਆਪਾਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਹੋਰ ਕਿਸੇ ਤਰ੍ਹਾਂ ਦੀ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ। ਤੇ ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਬਾਕੀ ਦੀ ਜਿਹੜੀ ਇਨਫੋਰਮੇਸ਼ਨ ਆ ਵੈੜ ਦੀ ਉਹ ਆਪਾਂ ਵੀਰ ਹੋਣਾ ਦੇ ਕੋਲੋਂ ਜਾਣ ਲੈਂਦੇ ਆ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਇੱਕ ਤਾਂ ਆਪਣੇ ਵੀਰਾਂ ਨੂੰ ਆਪਣੇ ਰਾਹੀਂ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਹਾਂਜੀ, ਨਾਮ ਆ ਜੀ ਦੀਪਕ ਸਿੰਘ, ਪਿੰਡ ਆ dyaal ਰਾਜਪੂਤਾਂ, ਤਹਿਸੀਲ ਤੇ ਜ਼ਿਲ੍ਹਾ tarantarn ਜੀ।
ਠੀਕ ਹੈ ਵੀਰ ਜੀ। ਹਾਂਜੀ, ਠੀਕ ਆ। ਤੇ ਵੀਰ ਜੀ, ਜਿਹੜੇ ਆਪਣੇ ਫੋਨ ਨੰਬਰ ਨੇ, ਸੰਪਰਕ ਨੰਬਰ ਨੇ, ਉਹ ਵੀ ਆਪਣੇ ਦੱਸ ਦਈਏ ਜੀ।
ਹਾਂਜੀ, ਫੋਨ ਨੰਬਰ ਆ 98724 72275।
ਜੀ। ਠੀਕ ਹੈ ਵੀਰ ਜੀ।
ਹਾਂਜੀ, ਦੂਜਾ ਨੰਬਰ ਆ ਇੱਕ ਜੀ 99154 23945।
ਹਾਂਜੀ ਜੀ। ਠੀਕ ਹੈ ਵੀਰ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਜਿਹੜਾ ਮਤਲਬ ਕਿ ਜ਼ਿਆਦਾ ਕੰਮ ਇਹ ਪਸ਼ੂਆਂ ਦੇ ਵਿੱਚ ਗਾਵਾਂ ਦਾ ਹੀ ਹੈ ਜਾਂ ਮੱਝਾਂ ਦਾ ਵੀ ਹੈਗਾ ਜੀ?
ਹਾਂਜੀ, ਗਾਵਾਂ ਦਾ ਹੀ ਆ ਜੀ, ਮੱਝ ਵੀ ਇੱਕ ਦੋ ਹੈਗੀਆਂ ਜੀ ਨਾਲ।
ਠੀਕ ਹੈ ਜੀ।
ਵੈਸੇ ਆਪਾਂ ਹੁਣ ਕੱਟੀਆਂ ਨਾਲ ਲਿਆਂਦੀਆਂ ਮੂਰਾ ਨਸਲ ਦੀਆਂ ਜੀ।
ਠੀਕ ਆ। ਬਾਕੀ ਜਿਹੜਾ HF ਵਹਿੜਾਂ ਦਾ ਜ਼ਿਆਦਾ ਕਾਰੋਬਾਰ ਹੈ ਆਪਣਾ, ਦੁੱਧ ਦਾ, ਜੇ ਆਪਾਂ ਡੇਅਰੀ ਦਾ ਗੱਲ ਕਰੀਏ ਤੇ।
ਹਾਂਜੀ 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 ਹਾਂਜੀ, ਦੁੱਧ ਪਾਉਣ ਦਾ ਕੰਮ ਆ ਜੀ ਆਪਣਾ।
ਠੀਕ ਆ। ਸੋ ਦੋਸਤੋ, ਡੇਅਰੀ ਦਾ ਵੀਰ ਹੋਣਾ ਦਾ ਕੰਮ ਆ, ਸ਼ੈੱਡ ਫਾਰਮ ਵੀਰ ਹੋਣਾ ਦਾ ਤੁਸੀਂ ਜਿੱਦਾਂ ਮਗਰ ਦੇਖ ਹੀ ਰਹੇ ਹੋ, HF ਦੀਆਂ ਵਹਿੜਾਂ ਜਿਹੜੀਆਂ ਜ਼ਿਆਦਾਤਰ ਵੀਰ ਹੋਣੀ ਰੱਖਦੇ ਨੇ ਤੇ AI ਵੀ ਜਿਹੜੀ ਆ ਖੁਦ ਆਪ ਹੀ ਕਰਦੇ ਨੇ, ਘਰ ਦੇ ਵੀਰ ਹੋਣੀ ਆ, ਉਹ ਡਾਕਟਰ ਸਾਹਿਬਾਨ ਨੇ, ਉਹੀ ਜਿਹੜਾ ਮਤਲਬ ਕਿ ਜਿਹੜਾ ਅੱਗੇ AI ਆ, ਚੰਗੇ ਇੰਪੋਰਟਡ ਸੀਮਨ ਦੀ AI ਵੀ ਉਹ ਆਪ ਖੁਦ ਆਪਦੇ ਹੱਥੀਂ ਕਰਦੇ ਆ।
ਹਾਂਜੀ,
ਤੇ ਵੀਰ ਜੀ, ਜੇਕਰ ਇਸ ਆਪਾਂ HF ਵਹਿੜ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਵੀਰ ਜੀ ਤੀਜਾ ਸੂਆ ਸੂਣੀ ਆ ਜੀ।
ਜੀ।
ਹਾਂਜੀ,
ਤੇ ਕਿੰਨੇ ਕੁ ਦਿਨ ਵੀਰੇ ਲੈ ਜਾਏਗੀ ਹੋਰ?
ਇਹਦੇ ਜੀ 20 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ। ਤੇ ਠੀਕ ਆ।
ਹਾਂਜੀ, ਉੱਪਰ ਵੀ ਖੜ ਸਕਦੀ ਇੱਕ ਦੋ ਦਿਨ।
ਤੇ ਇਹਦਾ ਵੀਰ ਜੀ ਜਿਹੜਾ ਅੱਗੇ ਸੀਮਨ ਆਪਾਂ ਰੱਖਿਆ ਹੋਇਆ, ਕਿਹੜਾ ਅੱਗੇ ਲਗਾਇਆ ਇਹਨੂੰ ਸੀਮਨ ਜੀ?
ਹਾਂਜੀ, ਇਹਦੇ ਜੀ ਸੀਮਨ ਲੱਗਾ ਡੈਨਮਾਰਕ 40133 ਦਾ ਜੀ ਅੱਗੇ।
ਠੀਕ ਹੈ ਜੀ।
ਹਾਂਜੀ, ਉਹ ਤੋਂ ਗੱਭਣ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਪਹਿਲਾਂ ਵੀ ਵੀਰੇ ਚੰਗੇ ਸੀਮਨ ਇਸ ਦੇ ਰਿਜ਼ਲਟ ਆਏ ਨੇ?
ਹਾਂਜੀ
ਠੀਕ ਆ। ਤੇ ਜੇਕਰ ਆਪਾਂ ਨਾਰਮਲੀ ਗੱਲ ਕਰੀਏ ਤੇ ਜਿਹੜੀਆਂ ਵੱਛੀਆਂ ਇਸ ਵੈੜ ਤੋਂ ਆਉਣਗੀਆਂ, ਤਕਰੀਬਨ ਇਹ 25, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ 30 ਪਲੱਸ 30 25 ਚੱਲਣ ਵਾਲੀ ਆ, ਤੇ ਜਿਹੜੀਆਂ ਬੱਚੀਆਂ ਆਉਣਗੀਆਂ ਚਾਹੇ ਡੈਨਮਾਰਕਾ ਦੀ ਆਉਂਦੀ ਹੈ ਜੇਕਰ 40 133 ਦੀ, ਤੇ ਉਹ ਬੱਚੀ ਦਾ ਕੀ ਰਿਕਾਰਡ ਰਹਿ ਸਕਦਾ ਜੀ ਪਹਿਲੇ ਸੂਏ?
ਹਾਂਜੀ। ਹਾਂਜੀ। ਉਹ ਵੇਖੋ ਜੀ, ਜਿਹੜਾ ਸੀਮਨ ਲੱਗਾ ਇਹਨੂੰ ਉਹ ਵੀ ਬਹੁਤ ਵਧੀਆ ਆ ਤੇ ਇਹ ਵੀ ਆਪ ਦੁੱਧ ਬਹੁਤ ਚੰਗਾ ਦਿੰਦੀ ਆ।
ਜੀ। ਠੀਕ ਹੈ ਜੀ।
ਹਾਂਜੀ। ਤੇ ਜਿਹੜੀਆਂ ਆਉਣ ਵਾਲੀ ਵੱਛੀ ਆ ਉਹ ਵੀ ਚੰਗੇ ਦੁੱਧ ਤੇ ਹੀ ਪਹਿਲੇ ਸੂਏ ਚੱਲੂਗੀ ਜੀ।
ਮਤਲਬ ਕਿ ਹਾਂਜੀ, ਠੀਕ ਆ।
ਹਾਂਜੀ।
ਤੇ ਵੀਰੇ ਤਕਰੀਬਨ ਦੱਸਿਆ ਸਮਾਂ ਕਿੰਨਾ ਕੁ ਦੱਸਿਆ ਵੀ ਲੈ ਕੇ ਜਾਊਗੀ ਹੋਰ?
ਇਹ ਜੀ 20 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਠੀਕ ਆ।
ਹਾਂਜੀ।
ਤੇ ਬਾਕੀ ਦੋਸਤੋ ਜਿਹੜਾ ਤੁਸੀਂ ਬਾਕੀ ਵੀਰ ਜੀ ਥੋੜਾ ਜਿਹਾ ਲੇਵੇ ਤੋਂ ਵਿਖਾ ਦਈਏ ਆਪਣਾ ਵੀ ਕਿੰਨੀ ਕੁ ਢਿੱਲ ਢੁੱਲ ਹੈਗੀ ਆ ਸਮਾਂ, ਕਿਉਂਕਿ ਦੋਸਤੋ ਹਜੇ ਬੰਨਾ ਥਾਨਾ ਵੈੜ ਨੇ ਜਿਹੜਾ ਪੂਰਾ।
ਹਾਂਜੀ। ਢਿੱਲ ਵੇਖੋ ਜੀ, ਬਿਲਕੁਲ ਠੰਡੀ ਸੀਲ ਆ ਜੀ। ਹਾਂਜੀ, ਅਜੇ ਪੂਰੀਆਂ ਢਿੱਲਾਂ ਜੀ।
ਹਾਂਜੀ, ਹਜੇ ਵੱਟ ਪੁੱਟ ਦੋਸਤੋ ਬਹੁਤ ਜ਼ਿਆਦਾ ਆ, ਪੂਰੇ ਖੁੱਲ ਕੇ ਬਿਲਕੁਲ ਟਾਈਟ ਲੇਵਾ ਕਰਕੇ ਇਸ ਵੈੜ ਨੇ ਸੂਣਾ।
ਹਾਂਜੀ, ਪੂਰੀ ਫਸ ਜਾਂਦੀ ਹੈ ਜੀ। ਹਾਂਜੀ, ਅੱਗੇ ਨੂੰ ਵੀ ਪੂਰਾ ਬੰਦ ਹੀ, ਪਿੱਛੇ ਨੂੰ ਜੀ। ਹਾਂਜੀ। ਹਾਂਜੀ।
ਹਾਂ, ਠੀਕ ਆ। ਤੇ ਵੀਰੇ ਬਾਕੀ ਚਵਾਈ ਵੱਲੋਂ ਜੇਕਰ ਆਪਾਂ ਪੁੱਛੀਏ ਤੁਹਾਡੇ ਤੋਂ, ਚਵਾਈ ਕਿੱਦਾਂ ਦੀ ਕੀਤੀ ਆ ਦੂਜੇ ਸੂਬੇ ਦੇ ਵਿੱਚ ਸੈਕਿੰਡ ਲੈਕਟੇਸ਼ਨ 'ਚ?
ਚਵਾਈ ਬਹੁਤ ਵਧੀਆ ਜੀ, ਇਹਦੀ ਮੋਟੀ ਧਾਰ ਆ ਜੀ, ਕੋਈ ਭੂਰ ਛੱਟਾ ਨਹੀਂ ਜੀ।
ਹਾਂ, ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਬਾਕੀ ਦੋਸਤੋ ਸਮਾਂ ਜਿਹੜਾ ਵੀਰ ਹੋਣਾ ਦੱਸਤਾ ਵੀ 10 ਦਿਨ ਦਾ ਜਿਹੜਾ ਸਮਾਂ ਲੈ ਕੇ ਜਾਊਗੀ ਅਜੇ, ਤੇ ਬਾਕੀ ਇੱਕ ਦੋ ਦਿਨ ਦਾ ਸਮਾਂ ਉੱਪਰ ਵੀ ਲੈ ਕੇ ਜਾ ਸਕਦੀ ਹੈ, ਕਿਉਂਕਿ 20 ਜਨਵਰੀ ਨੂੰ ਜਿਹੜੇ ਦਿਨ ਪੂਰੇ ਨੇ। ਤੇ ਢਿੱਲਾਂ ਜਿਹੜੇ ਲੇਵੇ ਦੀਆਂ ਦੱਸਣ ਡਈਆਂ ਕਿ ਸਮਾਂ ਜਿਹੜਾ ਲੈ ਜਾਊਗੀ ਤੇ ਲੇਵਾ ਪੂਰਾ ਤਿਆਰ ਕਰਕੇ ਦੋਸਤੋ ਇਸ ਵੈੜ ਨੇ ਸੂਣਾ। ਤੇ
ਅੱਗੇ ਨੂੰ ਪੂਰੀ ਬੰਦ ਹੀ, ਪਿੱਛੇ ਨੂੰ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਜਿਹੜਾ ਸਾਰੇ ਪਾਸਿਓਂ ਤੁਸੀਂ ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ। ਤੇ ਬਾਕੀ ਵੀਰੇ ਦੁੱਧ ਤਕਰੀਬਨ ਦੂਜੇ ਸੂਬੇ ਦਾ ਕਿੰਨਾ ਦੱਸਿਆ ਤਿਆਰ ਕਰਦੀ ਰਹੀ ਆ?
28-30 ਲੀਟਰ ਚੋਂਦੇ ਰਹੇ ਆ ਜੀ।
ਠੀਕ ਆ ਜੀ।
ਹਾਂਜੀ।
ਇਸ ਵਾਰ ਵੀ ਆਪਾਂ ਮਤਲਬ ਕਿ 25 ਪਲੱਸ ਹੀ ਉਮੀਦ ਕਰਦੇ ਆ ਜੀ, ਬਾਕੀ ਅਗਲੇ ਤੇ ਕਿੱਲੇ ਤੇ ਭਾਵੇਂ 30 ਦੇ ਦੇ, ਹਨਾ?
ਹਾਂਜੀ। ਉਹ ਤੇ ਅਗਲੇ ਦੀ ਸੇਵਾ ਦੇ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਵੀਰੇ ਕੋਈ ਹੋਰ ਇਹਦੇ ਰਿਗਾਰਡਿੰਗ ਕੋਈ ਹੋਰ ਗੱਲਬਾਤ ਕਰਨੀ ਹੋਵੇ ਬੈਠ ਦੇ ਵੀ, ਮਤਲਬ ਕਿ ਜੇਕਰ ਕਿਸੇ ਵੀਰ ਨੇ ਡੇਅਰੀ ਵਾਸਤੇ ਲੈ ਕੇ ਜਾਣੀ ਹੈ, ਚਾਹੇ ਅੱਗੇ ਬਰੀਡ ਪਰਪਸ ਵਾਸਤੇ ਲੈ ਕੇ ਜਾਣੀ ਹੈ, ਤੇ ਮਤਲਬ ਕਿ ਲਾਹੇਵੰਦ ਆ, ਹਨਾ?
ਹਾਂਜੀ। ਹਾਂਜੀ, ਲਾਹੇਵੰਦ ਹੈ, ਠੰਡੀ ਸੀਲ ਆ ਜੀ, ਕੋਈ ਚੱਕਰ ਨਹੀਂ। ਹਾਂਜੀ।
ਹਾਂ, ਠੀਕ ਹੈ ਜੀ,
ਹਾਂਜੀ, ਜਿੱਦਾਂ ਮਰਜੀ। ਆ ਵੇਖੋ ਜੀ, ਮਿਲਕ ਵੈਨ ਕਿੱਡੀ ਮੋਟੀ ਆਉਣ ਡਈ ਹੈ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਬਾਕੀ ਦੋਸਤੋ ਜਿਹੜਾ ਰੇਟ ਆ, ਮੁੱਲ ਆ, ਉਹ ਵੀਰ ਹੁਣਾਂ ਦੇ ਪਾਸੋਂ ਆਪਾਂ ਜਾਣ ਲੈਂਦੇ ਆ। ਮਿਲਕ ਵੇਨ ਤੁਹਾਨੂੰ ਨਜ਼ਰ ਆ ਰਹੀਆਂ ਨੇ, ਚੰਗੀਆਂ ਮੋਟੀਆਂ ਮਿਲਕ ਵੇਨ ਨੇ। ਤੇ ਵੀਰੇ ਮੁੱਲ ਕੀ ਰੱਖਿਆ ਹੋਇਆ, ਕੀ ਡਿਮਾਂਡ ਕਰ ਰਹੇ ਆਪਾਂ?
ਡਿਮਾਂਡ ਜੀ 65,000 ਕਰਦੇ ਆ ਜੀ।
ਠੀਕ ਆ ਜੀ।
ਹਾਂਜੀ।
ਤੇ 65 ਤੋਂ ਵਿੱਚੋਂ ਮਾਨਤਾਨ ਹੋ ਜਾਏਗਾ, ਹਨਾ?
ਹਾਂਜੀ, ਮਾਨ ਤਾਨ ਕਰ ਦਾਂਗੇ।
ਤੇ ਸੋ ਦੋਸਤੋ ਬਾਕੀ ਜਿਹੜਾ ਸਮਾਂ ਵੀ ਪਿਆ ਹੈ, ਤੇ ਤੁਸੀਂ ਜਿਹੜੀ ਨਰਕ ਪਰਖਾ ਆਪਣੀ ਵੀਰ ਹੁਣਾਂ ਦੇ ਘਰੇ ਆ ਕੇ, ਐਡਰੈਸ ਜਿਹੜਾ ਤੁਹਾਨੂੰ ਪ੍ਰੋਪਰ ਆਪਾਂ ਦੱਸ ਦਿੱਤਾ ਹੈ, ਕੰਟੈਕਟ ਨੰਬਰ ਜਿਹੜੇ ਫੋਨ ਨੰਬਰ ਚੱਲਦੇ ਕਰ ਦੇਵਾਂਗੇ ਵੀਡੀਓ ਦੇ ਵਿੱਚ। ਤੇ ਵੀਰੇ ਇਹਨੂੰ ਖੋਲ ਕੇ ਨਾ ਇੱਧਰ ਤੋਰ ਲਈਏ ਬਾਹਰ। ਬਾਕੀ ਤੀਜਾ ਸੂਆ ਦੋਸਤੋ ਸੂਣ ਜਾ ਰਹੀ ਆ, ਇੱਕ ਵਾਰੀ ਫੇਰ ਦੱਸ ਦਿੰਦੇ ਆ, HF ਦੀ ਪਿਓਰ ਜਿਹੜੀ ਵੈੜ ਆ। ਤੇ ਹਾਂਜੀ, ਘੁਮਾ ਲਓ ਜੀ, ਘੁਮਾ ਲਓ।
ਠੀਕ ਆ ਜੀ, ਠੀਕ ਆ, ਬੰਨ ਲਓ ਜੀ। ਸੋ ਦੋਸਤੋ, ਇੱਕ ਵਾਰੀ ਜਿਹੜਾ ਰੇਟ ਵੀਰ ਹੋਣਾ ਦੱਸ ਦਿੱਤਾ 65,000 ਰੁਪਈਆ, ਤੇ ਜਿਸ ਮੇਰੇ ਵੀਰ ਭਰਾ ਦੇ ਪੜਤੇ 'ਚ ਹੋਵੇ, ਪੁੱਗਦੀ ਹੋਵੇ, ਤੁਸੀਂ ਵੀਰ ਹੋਣਾ ਨਾਲ ਬਾਤਚੀਤ ਕਰ ਸਕਦੇ ਹੋ ਕਿਸੇ ਟਾਈਮ ਵੀ। ਹੋਰ ਵਧੇਰੇ ਜਾਣਕਾਰੀ ਜੇਕਰ ਤੁਸੀਂ ਲੈਣੀ ਚਾਹੁੰਦੇ ਹੋ, ਉਹ ਜ਼ਰੂਰ ਲੈ ਸਕਦੇ ਹੋ। ਇੱਕ ਵਾਰੀ ਫਿਰ ਮੈਂ ਦੀਪਕ ਸਿੰਘ ਵੀਰ ਹੋਣਾ ਨੂੰ ਕਹੂੰਗਾ ਜਿਹੜੇ ਕੰਟੈਕਟ ਨੰਬਰ ਬੋਲ ਕੇ ਜ਼ਰੂਰ ਦੱਸ ਦਈਏ ਜੀ।
ਹਾਂਜੀ, ਨੰਬਰ ਆ ਜੀ 98724 72275।
ਜੀ ਜੀ,
ਦੂਜਾ ਨੰਬਰ ਆ ਜੀ 99154 23945।
ਠੀਕ ਹੈ ਵੀਰ ਜੀ।
ਹਾਂਜੀ।
ਸੋ ਕਿਸਾਨ ਵੀਰੋ, ਇਹ ਸੀ ਵੀਰ ਹੋਣਾ ਦੇ ਕੋਲ ਜਿਹੜੀ ਵਹਿੜ ਸੇਲ ਵਾਸਤੇ ਅਵੇਲੇਬਲ ਆ। ਬਾਕੀ ਹੋਰ ਅੱਗੇ ਸਮੇਂ ਦੇ ਨਾਲ ਤੁਸੀਂ ਬਣੇ ਰਹਿ ਸਕਦੇ ਹੋ ਵੀਰ ਹੋਣਾ ਦੇ ਨਾਲ, ਕਿਉਂਕਿ ਪਸ਼ੂ ਜਿਹੜੇ ਆ HF ਵਹਿੜਾਂ ਨੇ, ਸਮੇਂ ਸਮੇਂ ਤੇ ਦੋਸਤੋ ਜਦੋਂ ਮਤਲਬ ਕਿ ਬਿਲਕੁਲ ਸੂਣ ਦੇ ਲਾਗੇ ਹੋਣ ਤੇ ਵੀਰ ਹੋਣੀ ਫਾਰਮ ਦੇ ਵਿੱਚੋਂ ਸੇਲ ਕਰਦੇ ਰਹਿੰਦੇ ਆ। ਤੇ ਸੋ ਦੋਸਤੋ, ਇਹ ਡੌਗ ਵੀ ਵੀਰ ਹੋਣਾ ਦੇ ਕੋਲ ਸੇਲ ਵਾਸਤੇ ਅਵੇਲੇਬਲ ਹੈਗਾ। ਚਾਹਵਾਨ ਵੀਰ ਜਿਹੜੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਥਾਂ ਟਿਕਾਣਾ ਵੀ ਸੇਮ ਆ, ਨੰਬਰ ਉੱਪਰ ਚੱਲ ਰਹੇ ਨੇ ਦੋਸਤੋ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜਾ ਅਮਰੀਕਨ ਬੁੱਲੀ ਦੇ ਵਿੱਚ ਡੌਗ ਹੈਗਾ ਇਹ ਤੁਸੀਂ ਖਰੀਦ ਸਕਦੇ ਹੋ। ਸੋ ਦੋਸਤੋ, ਇਸ ਦੀ ਮਦਰ ਵੀ ਜਿਹੜੀ ਬਲੂ ਲਾਈਨ ਦੀ ਸੀਗੀ, ਬਲੂ ਕਲਰ ਦੇ ਵਿੱਚ ਸੀਗੀ, ਅਤੇ ਜਿਹੜਾ ਬੱਚਾ ਇਹ ਆ ਇਹ ਵੀ ਬਲੂ ਕਲਰ ਦੇ ਵਿੱਚ ਹੈਗਾ। ਬਲੂ ਅਤੇ ਵਾਈਟ ਦਾ ਕੰਬੀਨੇਸ਼ਨ ਆ, ਅਤੇ ਜਿਹੜੀਆਂ ਅੱਖਾਂ ਨੇ, ਆਈ ਨੇ ਦੋਸਤੋ, ਬਰਾਊਨ ਨੇ। ਬਿਲਕੁਲ ਸੋਹਣਾ ਦੋਸਤੋ, ਬਿਲਕੁਲ ਫਰੈਂਡਲੀ। ਬੱਚਿਆਂ ਦੇ ਵਿੱਚ, ਪਰਿਵਾਰ ਦੇ ਵਿੱਚ ਤੁਸੀਂ ਇਹਨੂੰ ਬੜੇ ਈਜ਼ੀਲੀ ਰੱਖ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ, ਕੋਈ ਅਗਰੈਸਿਵ ਨਹੀਂ ਹੈਗਾ ਗਾ, ਬਿਲਕੁਲ ਠੰਡਾ ਸੁਭਾਅ ਹੈਗਾ ਇਸ ਮੇਲ ਅਮਰੀਕਨ ਬੁੱਲੀ ਦਾ। ਸੋ ਜਿਹੜੇ ਮੇਰੇ ਵੀਰ ਚਾਹਵਾਨ ਨੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਜਿਹੜਾ ਰੇਟ ਆ ਦੋਸਤੋ, ਮੁੱਲ ਬਾਈ ਹੋਰੀ ਤੁਹਾਡੇ ਨਾਲ ਫੋਨ 'ਤੇ ਕਰ ਲੈਣਗੇ। ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰਕੇ ਦੋਸਤੋ ਵੀਰ ਹੋਣਾ ਦੇ ਨਾਲ ਰੇਟ ਵੀ ਤੈਅ ਕਰ ਸਕਦੇ ਹੋ, ਅਤੇ ਬਾਕੀ ਸ਼ੋਅ ਕੁਆਲਿਟੀ ਵਜੋਂ ਵੀ ਵਰਤ ਸਕਦੇ ਹੋ ਉਸ ਨੂੰ ਤੁਸੀਂ, ਅੱਗੇ ਮੈਟਿੰਗ ਲਈ ਵੀ ਵਰਤ ਸਕਦੇ ਹੋ ਦੋਸਤੋ। ਵਧੀਆ ਚੰਗੇ ਬੱਚੇ ਪਾਊਗਾ ਇਹ ਅਮਰੀਕਨ ਬੁੱਲੀ। ਸੋ ਜਿਹੜੇ ਮੇਰੇ ਵੀਰ ਚਾਹਵਾਨ ਨੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।